ਗੁਰੂ ਅੰਗਦ ਦੇਵ ਜੀ ਮਹਾਰਾਜ ਵੀ ਬੀਰ ਆਸਣ ਹੋ ਕੇ ਸਜਿਆ ਕਰਦੇ ਤੇ ਗੁਰੂ ਦਸਵੇਂ ਪਾਤਸ਼ਾਹ ਜੀ ਮਹਾਰਾਜ ਵੀ ਬੀਰ ਆਸਣ ਹੋ ਕੇ ਸਜਿਆ ਕਰਦੇ ਸਨ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਆਸਣ ਬੀਰ ਆਸਣ ਸੀਗਾ। ਅੰਮ੍ਰਿਤ ਵੀ ਛਕਾਇਆ ਤੇ ਬੀਰ ਆਸਣ, ਛਕਾਉਣ ਅਤੇ ਛਕਣ ਵੇਲੇ ਵੀ ਬੀਰ ਆਸਣ ਜਿਹੜਾ ਉਹ ਮਸ਼ਰੂਤ ਕੀਤਾ ਆਪ ਜੀ ਨੇ। ਪਰਮ ਪਾਵਨ ਸ੍ਰੀ ਲਹਿਣਾ ਜੀ ਸਾਹਿਬ ਬੀਰ ਆਸਣ ਇਸ ਲਈ ਸਜਿਆ ਕਰਦੇ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕੋਈ ਬਚਨ, ਕੋਈ ਇਸ਼ਾਰਾ ਹੋਵੇਗਾ ਤੇ ਚੌਂਕੜਾ ਖੋਲ੍ਹਦਿਆਂ ਕੁਝ ਛਿਨ ਲੱਗਣਗੇ ਤੇ ਬੀਰ ਆਸਣ ਤੇ ਬੰਦਾ ਉਸੇ ਵੇਲੇ ਭੱਜ ਖਲੋਂਦਾ। ਬੀਰ ਆਸਣ ਹੁੰਦਾ ਕਿ ਖੱਬੇ ਪੈਰ ਪੱਬ ਦੇ ਉੱਪਰ ਭਾਰ ਪਾ ਲੈਣਾ ਤੇ ਅੱਧਾ ਭਾਰ ਸੱਜੇ ਪੈਰ ਸੱਜੇ ਪੱਬ ਦੇ ਉੱਪਰ, ਸੱਜੀਆਂ ਉਂਗਲਾਂ ਦੇ ਉੱਪਰ ਅਤੇ ਅੱਡੀ ਦੇ ਉੱਪਰ ਪਾ ਲੈਣਾ। ਜਿਵੇਂ ਕਿ ਅਸੀਂ ਅਕਸਰ ਵੇਖਦੇ ਹਾਂ, ਅੱਜ ਕੱਲ੍ਹ ਦੌੜਾਂ ਹੁੰਦੀਆਂ ਨੇ, ਮੈਰਾਥਨ ਦੀਆਂ ਦੌੜਾਂ ਤੇ ਹੋਰ, ਉੱਥੇ ਵੀ ਬੀਰ ਆਸਣ ਲਾ ਕੇ ਅੱਧ ਪਚੱਧਾ ਖਿਡਾਰੀ ਜਿਹੜੇ ਨੇ ਖਲੋ ਜਾਂਦੇ ਨੇ। ਫਿਰ ਯਕਦਮ ਪਿਸਤਲ ਦੇ ਵਿੱਚੋਂ ਗੋਲੀ ਨਿਕਲਦੀ ਹੈ, ਉਸੇ ਵੇਲੇ ਉਹ ਦੌੜ ਜਾਂਦੇ, ਸੁਚੇਤ ਹੋ ਜਾਂਦੇ। ਪਹਿਲਾਂ ਇਸ਼ਾਰਾ ਦਿੱਤਾ ਜਾਂਦਾ, ਦੂਜਾ ਇਸ਼ਾਰਾ ਦਿੱਤਾ ਜਾਂਦਾ, ਤੀਜੀ ਵਾਰੀ ਇਸ਼ਾਰਾ ਦਿੱਤਾ ਜਾਂਦਾ, ਉਸੇ ਵੇਲੇ ਭੱਜ ਜਾਂਦੇ ਨੇ। ਆਪ ਜੀ ਬੀਰ ਆਸਣ ਹੋ ਕੇ ਬੈਠਿਆ ਕਰਦੇ ਸਨ ਕਿ ਉਠ ਉਆਹੂੰ ਕੋ ਦੌਰਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮੱਥੇ ਲੇ ਮਾਨਿਓ। ਅੱਧਾ ਬਚਨ ਅਜੇ ਮੁਖ ਵਿੱਚ ਹੁੰਦਾ, ਅੱਧਾ ਬਚਨ ਦਾ ਇਸ਼ਾਰਾ ਹੋਇਆ ਹੁੰਦਾ, ਉਸੇ ਵੇਲੇ ਚਲੇ ਜਾਂਦੇ। ਅਖੀਰ ਆਪ ਜੀ ਨੇ ਸਿੱਖਾਂ ਪੁੱਤਰਾਂ ਘੋਖ ਕੈ, ਸਭ ਉਮਤ ਵੇਖੋ ਜਿਕਿਓਨ, ਜਾਂ ਸਧੋਸ ਤਾਂ ਲਹਿਣਾ ਟਿਕਿਓਨ।